ਹਾਂਜੀ ਮਿੱਤਰੋ, ਕੀ ਹਾਲ ਸਾਰੇ ਭਰਾਵਾਂ ਦਾ, ਘਰ ਪਰਿਵਾਰ ਜਮਾਂ ਸਾਰੇ ਵੀ ਸੈੱਟ ਨੇ? ਤੇ ਕਰਦੇ ਵਲੌਗ ਦੀ ਸਟਾਰਟਿੰਗ। ਤੇ ਮਿੱਤਰੋ, ਕਲੋਲ ਜਿਹੀ ਹੋ ਗਈ ਆਪਣੇ ਨਾਲ ਤਾਂ। ਰਾਤ ਇੰਨੀ ਮਿਹਨਤ ਲਾ ਕੇ ਬਿੱਲਾ ਫੜਿਆ ਸੀਗਾ, ਉਹ ਤੁਹਾਨੂੰ ਦੱਸ ਦਿੰਨੇ ਆ। ਇਹਦੇ ਵਿੱਚ ਜਿਹੜਾ ਆਪਾਂ ਸਮਾਨ ਲੈ ਕੇ ਆਂਦੇ ਸੀ, ਉਵੇਂ ਰੱਖਤਾ ਸੀਗਾ। ਮੈਂ ਕਿਹਾ ਹੋਰ ਬਿੱਲੀ ਆਈ ਤੇ ਉਹ ਖਾ ਲੂਗੀ, ਤੇ ਉਹ ਵੀ ਖਾ ਗਿਆ। ਤੇ ਜਿਹੜਾ ਬਿੱਲਾ ਫੜਿਆ ਸੀਗਾ, ਪਾਇਆ ਸੀ ਨਾ ਗੱਟੇ 'ਚ, ਜਿਹੜਾ ਆਪਾਂ ਗੱਟੇ 'ਚ ਪਾਇਆ ਸੀ ਬਿੱਲਾ, ਉਹ ਵੀ ਤੁਹਾਨੂੰ ਦਿਖਾ ਦਿੰਨੇ ਆ। ਆਹ ਕੰਮ ਕਰ ਗਿਆ ਬਿੱਲਾ, ਗੱਟਾ ਪਾੜ ਗਿਆ ਬਾਈ, ਲੰਘ ਗਿਆ ਫੇਰ ਅੱਜ। ਕਿਸਮਤ ਚੰਗੀ ਸੀ ਉਹਦੀ, ਭੱਜ ਗਿਆ। ਇਹ ਆਪਾਂ ਕੈਮਰੇ 'ਚ ਆ ਗਿਆ, ਭੱਜਦਾ ਵੀ ਬਿੱਲਾ ਕੈਮਰੇ 'ਚ ਆ ਗਿਆ। ਸਰ ਉਹ ਉੱਥੇ ਰੱਖਿਆ ਸੀ ਆਪਾਂ, ਉੱਥੋਂ ਭੱਜ ਗਿਆ ਕਿ ਆਹ ਖਾ ਕੇ ਤੇ ਫੇਰ ਇੱਧਰ ਹੀ ਭੱਜ ਗਿਆ ਉਹ। ਚਲੋ ਕੋਈ ਨਾ, ਵੇਹਨੇ ਆ ਹੁਣ। ਅੱਜ ਨਹੀਂ ਲਾਉਂਦੇ ਜਾਲ, ਜੇ ਅੱਜ ਆ ਗਿਆ ਤੇ ਕੱਲ੍ਹ ਨੂੰ ਫੇਰ ਨਹੀਂ ਛੱਡਦੇ ਆਪਾਂ। ਜਾਲ ਤੋੜ ਚੱਲਿਆ ਸੀ ਆ ਵੀ ਇੱਥੋਂ। ਮੈਂ ਕਿਹਾ ਚੱਲ ਗੱਟੇ ਪਾ ਕੇ ਰੱਖ ਦਿੰਨੇ ਆ। ਗੱਟੇ 'ਚੋਂ ਪਹਿਲਾਂ ਵੀ ਇੱਕ ਦੋ ਪਾਏ ਸੀ ਬਈ, ਤੇ ਨਹੀਂ ਭੱਜਦੇ ਸੀ ਗੱਟੇ 'ਚੋਂ। ਇਹ ਤਕੜਾ ਹੀ ਬਾਹਲਾ ਸੀਗਾ ਤੇ ਜਾਲ ਤਾਂ ਰਾਤ ਹਿਲਾਈ ਆਉਂਦਾ ਸੀਗਾ। ਫਿਰ ਇਹ ਕਹਿੰਦਾ ਹੁਣ ਨਹੀਂ ਮੈਂ ਖੜਦਾ, ਕਹਿੰਦਾ ਹੁਣ ਤੂੰ ਮੈਨੂੰ ਗੱਟੇ ਪਾ ਤਾ। ਫਿਰ ਮੈਂ ਆਹ ਪਿੰਜਰੇ ਰੱਖਣ ਲੱਗਾ ਸੀਗਾ, ਮੈਂ ਕਿਹਾ ਜੇ ਪਿੰਜਰੇ ਰੱਖਤਾ, ਇਹ ਨਾ ਹੋਵੇ ਸਾਲਾ ਪਿੰਜਰੇ ਤੋੜ ਜੇ ਹਨਾ। ਬਿੱਲੇ ਦਾ ਕੀ, ਫੇਰ ਫੜ ਲਾਂਗੇ ਆਪਾਂ। ਆਹ ਕੰਮ ਕਰ ਗਿਆ ਇਹਦਾ, ਗੱਟਾ ਹੀ ਸਾਲਾ ਪਤਾ ਨਹੀਂ ਕਿਵੇਂ ਪਾੜ ਗਿਆ ਯਾਰ। ਉਹਨਾਂ ਨੇ ਗੱਟਿਆ ਆਵੇ ਸਾਈਡਾਂ ਦਾ। ਇਹਦਾ ਖੜ ਜਾ ਕਹਿੰਦਾ। ਗੱਟਾ ਵੀ ਜਮਾਂ ਨਵਾਂ ਸੀਗਾ, ਕੋਈ ਪਾਟਿਆ, ਕੋਈ ਮੋਰੀ ਨਹੀਂ ਸੀਗੀ। ਤੇ ਪਾਣੀ ਦਾ ਭਰ ਦਿੰਦੇ ਨਾ, ਪਾਣੀ ਨਹੀਂ ਡੁੱਲਣਾ ਸੀ, ਇੰਨਾ ਨਵਾਂ ਗੱਟਾ ਸੀਗਾ। ਕਹਿੰਦਾ ਹੁਣ ਨਹੀਂ ਮੈਂ ਰੁਕਦਾ, ਕਹਿੰਦਾ ਹੁਣ ਤਾਂ ਭੱਜੂਗਾ। ਚਲੋ ਕੋਈ ਨਹੀਂ, ਇਹ ਚ ਲੈ ਕੇ ਆਂਦਾ ਸੀ ਰਾਤ। ਚਲੋ ਜੀ, ਕੰਮ ਨਿਬੜ ਗਿਆ ਬਿੱਲੇ ਦਾ ਵੀ। ਉਹ ਲੈ ਕੇ ਨਹੀਂ ਗਿਆ ਯਾਰ ਮੁੰਡਾ, ਉਹ ਕਹਿੰਦਾ ਮੈਂ ਲੈ ਕੇ ਜਾਊਂਗਾ, ਚੇਤਾ ਹੀ ਭੁੱਲ ਗਿਆ। ਚਲ ਹੁਣ ਯਾਰ ਤਾਰਾਂ ਤੂਰਾਂ ਨਾਲ ਪੁਣ ਕੇ ਨਾ ਚੰਗੀ ਤਰ੍ਹਾਂ ਪਾਸਿਓਂ ਫੇਰ ਲਾਵਾਂਗੇ। ਹੁਣ ਅੱਜ ਤਾਂ ਨਹੀਂ ਲਾਉਂਦੇ ਗੇ, ਵੇਖਾਂਗੇ ਜੇ ਅੱਜ ਆਇਆ, ਇੱਥੇ ਹੁੰਨੇ ਆ, ਅੱਜ ਆਇਆ ਤੇ ਫਿਰ ਲਾ ਦਾਂਗੇ, ਨਹੀਂ ਤਾਂ ਫਿਰ ਨਹੀਂ ਲਾਉਂਦੇ ਅੱਜ। ਤੇ ਅੱਜ ਮਿੱਤਰੋ ਆਪਾਂ ਬੱਚੇ ਸ਼ਾਇਦ ਹੀ ਵਾਹੀਏ, ਕਿਉਂਕਿ ਯਾਰ ਅੱਜ ਬਈ ਕਣਕ ਬੀਜਣੀ ਆ ਆਪਾਂ। ਕਣਕ ਦਾ ਵਲੌਗ ਵਿੱਚ ਹੀ ਆਊਗਾ ਕਹਿੰਦੇ ਅੱਜ। ਜੇ ਕੋਈ ਪਤਾ ਨਹੀਂ, ਜੇ ਸਿੱਧਿਆਂ ਬੀਜੀ ਗਈ ਤੇ ਆਪਾਂ ਬੱਚੇ ਵੀ ਵਾਹ ਸਕਦੇ ਹਾਂ। ਸ਼ਾਇਦ 2 ਕਿੱਲੇ ਬੀਜਣੀ, 2 ਕਿੱਲੇ ਵੱਤਰ ਆਇਆ ਜੇ। ਜੇ ਪਹਿਲਾਂ ਬੀਜੀ ਗਈ ਤੇ ਵਾਹ ਵੀ ਸਕਦੇ ਆ, ਤੇ ਜੇ ਨਾ ਬੀਜੀ ਗਈ ਤੇ ਫੇਰ ਕੱਲ੍ਹ ਤੇ ਜਾ ਸਕਦਾ ਕੰਮ ਹਨਾ। ਚਲੋ ਕੋਈ ਨਾ। ਤੇ ਵੇਹਨੇ ਇੱਕ ਬਾਈ ਨੇ ਆਉਣੇ ਸੁਪਰ ਸੀਡਰ ਵਾਲੇ ਨੇ, ਤੇ ਉਹਨੂੰ ਪੁੱਛਦੇ ਆ, ਆਉਂਦਾ ਤੇ ਕਣਕ ਬੀਜਦੇ ਆ, ਜੇ ਨਾ ਆਉਂਦਾ ਤੇ ਫਿਰ ਆਪਾਂ ਬੱਚਿਆਂ ਦੇ ਤਾਂ ਹੈਗੇ ਹੀ ਹੈਗੇ ਆ ਨਾ।
ਚਲੋ ਜੀ, ਬਿੱਲੇ ਦਾ ਕੰਮ ਮਸਾਂ 2 ਦਿਨ ਅੱਗ ਮਚਾਈ ਸੀ, ਛੇਤੀ ਬਿੱਲਾ ਫੜ ਗਏ, ਬਿੱਲਾ ਫੜ ਗਏ, ਉਹਦਾ ਵੀ ਕੰਮ ਗਿਆ। ਬਿੱਲਿਆ ਅੱਜ ਫੇਰ ਆ ਜੀਂ ਚੰਗਾ। ਅੱਜ ਯਾਰ ਆਪਾਂ ਲਾਈਟਾਂ ਜਗਾਵਾਂਗੇ ਖੁੱਡਿਆਂ ਦੀਆਂ ਨਾ, ਲਾਈਟਾਂ ਜਗਾ ਕੇ ਤੇ ਫੇਰ ਵੇਖਾਂਗੇ। ਲਾਈਟਾਂ ਜਗਾ ਕੇ ਤਾਂ ਬਾਹਲੀ ਛੇਤੀ ਆਉਂਦਾ ਬਿੱਲਾ, ਕਬੂਤਰ ਦੀਂਹਦੇ ਨਾ ਉਹਨਾਂ ਨੂੰ ਅੰਦਰ। ਧੁੱਪ ਧੱਪ ਨਿਕਲ ਆਈ ਆ। ਆਵੇ ਇੱਥੇ ਪਿਆ ਜੀ, ਆ ਬੁਰਜੀ ਨਹੀਂ ਪਈ, ਬੁਰਜੀ ਦੇ ਨਾਲ ਗੱਟਾ ਪਿਆ ਤੇ ਇਹਦੇ ਵਿੱਚ ਪਾਇਆ ਪਿਆ ਤੇ ਵੇਖਿਓ ਨਿਕਲਦਾ ਗਾ। ਇੱਥੋਂ ਗੱਟਾ ਪਾੜ ਕੇ ਤੇ ਇੱਥੋਂ ਦੀ ਨਿਕਲੂਗਾ ਇਹ। ਬਾਹਰ ਨਿਕਲਣ ਵਾਲੀ ਆ ਬਾਹਰ ਇਹ। ਉਹ ਪਹਿਲਾਂ ਇੱਟਾਂ ਰੱਖੀਆਂ ਵੀਆਂ ਗੱਟੇ ਦੇ ਮੂੰਹ ਤੇ, ਉਹ ਡਿੱਗ ਪਈਆਂ ਇੱਟਾਂ। ਬਸ ਹੁਣ ਬਾਹਰ ਨਿਕਲੂਗਾ। ਉਹ ਨਿਕਲਿਆ। ਪੂਰਾ ਬਹਿ ਬੂਹ ਕੇ ਗਿਆ, ਐ ਨਹੀਂ ਮਤਲਬ ਗੱਟੇ ਚੋਂ ਨਿਕਲਿਆ ਨਾਲ ਦੇ ਨਾਲ ਭੱਜ ਗਿਆ। ਉਹ ਪਹਿਲਾਂ ਜਾਲ ਕੋਲ ਜਾ ਕੇ ਵੀ ਬੈਠਾ ਇਹ। ਲੈ ਆਰਾਮ ਨਾਲ ਨਿਕਲੂਗਾ ਜਮਾਂ। ਯੱਕ ਬਹਿੰਦਾ ਆਸੇ ਪਾਸੇ ਵੇਖਦਾ ਮੈਂ ਕਿੱਧਰ ਆ ਗਿਆ ਫੇਰ। ਨਿਕਲਿਆ ਕਹਿੰਦਾ ਬਾਹਰ ਮੈਂ ਤਾਂ। ਕਲੋਲ ਹੀ ਹੋ ਗਈ ਯਾਰ, ਆਹ ਤਾਂ ਭੱਜ ਹੀ ਗਿਆ, ਹੱਥੋਂ ਹੀ ਨਿਕਲ ਗਿਆ। ਨਹੀਂ, ਇਹ ਇੱਕ ਦੋ ਪਿੰਡ ਟਪਾ ਕੇ ਛੱਡ ਕੇ ਆਉਣਾ ਸੀ, ਜੇ ਮੈਂ ਛੱਡ ਕੇ ਆਉਂਦਾ ਤਾਂ। ਇਹ ਕਹਿੰਦਾ ਨਹੀਂ, ਇਸੇ ਪਿੰਡ ਹੀ ਰਹਿਣਾ ਮੈਂ। ਲਓ ਜੀ, ਨਿਕਲ ਚੱਲਿਆ, ਬਹਿ ਬਹਿ ਕੇ ਖਿਸਕ ਚੱਲਿਆ ਤਾਂ। ਹੁਣ ਉਹ ਉੱਥੇ ਜਾ ਕੇ ਬੈਠੂਗਾ ਜਾਲ ਕੋਲੇ ਤੇ ਪਰੇ ਦੀ ਭੱਜ ਜਾਣਾ ਇਹਨੇ। ਉਹ ਗਿਆ। ਅੱਖਾਂ ਵੇਖੋ ਜਗਦੀਆਂ ਇਹਦੀਆਂ। ਚੱਕ ਹੁਣ ਵੇਂਹਦਾ, ਕਹਿੰਦਾ ਇਸੇ ਜਾਲ 'ਚ ਤੜਿਆ ਸੀ, ਕਹਿੰਦਾ ਆ ਫਿਰਦਾ ਬਾਹਰ ਮੈਂ ਹੁਣ। ਕਹਿੰਦਾ ਹੁਣ ਰੋਕੋ ਖਾਂ। ਉਹ ਤਾਂ ਜਾਲ 'ਚੋਂ ਨਹੀਂ ਬਾਹਰ ਕੱਢਦੇ ਸੀ ਕਹਿੰਦਾ, ਨਾਲੇ ਜਾਲ ਭਨਾਉਣਾ ਸੀ ਮੇਰੇ ਤੋਂ, ਤੇ ਹੁਣ ਵੀ ਬਾਹਰ ਫਿਰਦਾ ਹੀ ਆ ਕਹਿੰਦਾ। ਚੱਲ ਕੋਈ ਨਹੀਂ, ਆਈਂ ਸਹੀ ਕੱਲ੍ਹ ਨੂੰ ਫੇਰ ਤੂੰ। ਨਿਗਾਹ ਰੱਖੂੰ ਤੇਰੇ ਤੇ, ਕੋਈ ਨਹੀਂ ਮੈਂ। ਇੰਨਾ ਪਤਾ ਹੁੰਦਾ ਮੈਂ ਹੀ ਛੱਡ ਆਉਂਦਾ, ਰਾਤ ਉਸੇ ਦੇ ਰਹਿ ਗਏ। ਚਲੋ, ਕਰਮਾਂ 'ਚ ਇਹਦੇ ਇਹੀ ਪਿੰਡ ਲਿਖਿਆ ਸੀਗਾ, ਇੱਥੇ ਹੀ ਰਹਿਣਾ ਹਨਾ ਇਹਨੇ।
ਆ ਗਏ ਜੀ ਮਿੱਤਰੋ ਖੇਤ ਕਹਿੰਦੇ ਜੀ। ਚੁੰਝੂ ਪਾ ਲਿਆਂਦੇ ਆ। ਚੁੰਝੂ ਮਾਰ ਕੇ ਤੇ ਸੁਪਰ ਸੀਡਰ ਨਾਲ ਬੀਜ ਦੇਣੀ ਆ। ਇੱਕ ਟਰੈਕਟਰ ਹੋਰ ਆਉਣਾ ਕਹਿੰਦੇ, ਸੁਪਰ ਸੀਡਰ ਲੈ ਕੇ ਆਉਣਾ, ਨਾਲੇ ਕਣਕ ਲੈ ਕੇ ਆਉਣੀ, ਬੀਜ ਲੈ ਕੇ ਆਉਣਾ। ਤੇ ਬਸ ਹੁਣ ਅੱਜ ਖੇਤ ਹੀ ਆਊਗਾ, ਕਣਕ ਬੀਜਣੀ ਆ ਤੇ ਖੇਤ ਦੇ ਵਲੌਗ ਪਾਵਾਂਗੇ ਅੱਜ ਆਪਾਂ। ਇੱਥੇ ਬੀਜਣੀ ਆ ਜੀ। ਅੱਜ ਆਊ ਕਣਕ ਦਾ ਕਹਿੰਦੇ ਵਲੌਗ, ਕਣਕ ਬੀਜਣ ਬਜਾਉਣ ਦਾ। ਆਹ ਯਾਰ ਥੋੜਾ ਲੇਟ ਬੀਜਿਆ ਜਾਊਗਾ ਮੈਨੂੰ ਲੱਗਦਾ, ਬੱਤਰ ਨਹੀਂ ਆਇਆ ਹਜੇ। ਉਹ ਪਿਛਲਾ ਖੇਤ ਆ ਗਿਆ। ਚੁੰਝੂ ਵਗੈਰਾ ਸਾਰੇ ਹੀ ਮਾਰ ਦਿੰਨੇ ਆ, ਬਾਅਦ ਚ ਵੇਖਦੇ ਆ ਕੀ ਬਣਦਾ ਬਣਾਉਂਦਾ। ਲਓ ਜੀ, ਚੁੰਝੂ ਮਾਰਤੇ ਆ ਤੇ ਉਹ ਚੱਲਿਆ ਟਰੈਕਟਰ ਤੇ ਇੱਕ ਆ ਚੱਲਿਆ ਤੇ ਬਸ ਚੱਲਦੇ ਆ ਹੁਣ ਆਪਾਂ। ਹੁਣ ਆਪਾਂ ਕਣਕ ਲੈ ਕੇ ਆਉਣੀ ਘਰੋਂ, ਕਣਕ ਲਿਆ ਕੇ ਤੇ ਉਹਦੇ ਨੂੰ ਉਹ ਬੀਜਣ ਲੱਗਦੇ ਆ। ਉਹ ਪਹਿਲਾਂ ਦੂਜੇ ਖੇਤ ਬੀਜਣੀ ਆ ਤੇ ਆਪਾਂ ਚੱਲਦੇ ਆ, ਆਪਾਂ ਲਿਆਉਣੇ ਕਣਕ ਪਹਿਲਾਂ। ਚੁੰਝੂ ਸਾਰੇ ਪਾਸੇ ਮਾਰਤੇ ਆਪਾਂ, ਹੁਣੇ ਹਟੇ ਸੀ, ਹੁਣ ਰੋਟੀ ਖਾ ਕੇ ਤੇ ਕਣਕ ਬੀਜਣ ਲੱਗਦੇ ਆ। ਟਾਈਮ 1:30 ਵੱਜ ਗਿਆ ਜੀ। ਲਓ ਜੀ ਮਿੱਤਰੋ, ਲੱਗ ਪਏ ਬੀਜਣ ਤੇ ਕਣਕ ਆਪਾਂ ਲਿਆਂਦੀ ਸੀ ਘਰੋਂ, ਉਹ ਤੇ ਖੜੀ ਆ ਰੇਹੜੀ, ਉਹ ਸੜਕ ਤੇ। ਤੇ ਬਣਾਈ ਉਹਨਾਂ ਪੱਧਰ ਜਮਾਂ। ਵੇਖੋ ਜੀ, ਬਸ ਰਹਿ ਗਏ ਇੱਥੇ ਦੋ ਗੇੜੇ ਤੇ ਉਹ ਉੱਥੇ ਬੀਜ ਜਾਂਦੀ ਆ, ਆਹ ਬੀਜਤੀ ਆ ਆਪਾਂ ਸਾਰੀ। ਹੁਣ ਉਹ ਉਧਰ ਰਹਿ ਗਈ ਆ, ਉਧਰ ਚੱਲਦੇ ਆ, ਉਧਰ ਬੀਜਾਂਗੇ ਹੁਣ ਜਾ ਕੇ। ਪਹਿਲਾਂ ਚੁੰਝੂ ਮਾਰੇ ਚ ਸਾਰਿਆਂ 'ਚ, ਟਾਈਮ ਵਾਹਵਾ ਲੱਗ ਗਿਆ। ਬਸ ਬੀ ਬੂ ਪਾਉਣੇ ਆ ਹੁਣ, ਬੀ ਪਾ ਕੇ ਤੇ ਫਿਰ ਰੋਟੀ ਲੈ ਕੇ ਆਉਣੇ ਆ, ਚਾਹ ਲੈ ਕੇ ਆਉਣੇ ਆ ਘਰੋਂ। ਬਸ ਆਹ ਬੀਜ ਕੇ ਲੈ ਕੇ ਆਉਣੇ ਆ ਚਾਹ ਪਾਣੀ। ਆ ਰਹਿ ਗਏ, ਬਸ ਦੋ ਗੇੜੇ ਰਹਿ ਗਏ ਆ। ਸਿਰਾ ਲਾਈ ਆਉਂਦਾ। ਲਓ ਜੀ ਮਿੱਤਰੋ, ਲਾ ਤੇ ਗੱਟੇ ਆਪਾਂ, ਬਾਹਰ ਰਹਿ ਗਏ ਬੀਜਣ ਵਾਲਾ। ਮੈਂ ਉਧਰ ਨਿਬੜ ਗਿਆ, ਉਹ ਫਿਰਦਾ ਟਰੈਕਟਰ ਆਪਣਾ ਸਾਹਮਣੇ, ਬਾਹਰ ਰਹਿ ਗਏ ਬੀਜਣ ਵਾਲਾ। ਤੇ ਹੁਣ ਆਪਾਂ ਚੱਲਦੇ ਆਂ, ਲੈ ਕੇ ਆਉਣੇ ਆ ਰੋਟੀ ਪਾਣੀ, ਚਾਹ। ਉਹਨੂੰ ਬੀਜ ਕੇ ਇੱਥੇ ਆ ਜਾਣਗੇ ਤੇ ਚਾਹ ਚੂ ਲਿਆਉਣੇ ਆ ਆਪਾਂ। ਪੀ ਲਈ ਜੀ ਮਿੱਤਰੋ ਚਾਹ, ਲੱਗ ਪਏ ਗਏ ਨੇ ਫੇਰ ਬੀਜਣ, ਸ਼ਾਮ ਹੋ ਚੱਲੀ ਆ। ਤੇ ਹੁਣ ਆਪਾਂ ਚੱਲਦੇ ਆਂ, ਕਬੂਤਰਾਂ ਦਾਣਾ ਪਾਣੀ ਪਾਉਣੇ ਆ।
ਤੇ ਆਪਾਂ ਭਾਂਡੇ ਲੈ ਚੱਲ ਗਏ ਹਨਾ ਚਾਹ ਵਾਲੇ। ਤੇ ਬਾਕੀ ਹੁਣ ਬੀਜੀ ਜਾਂਦੇ ਆ ਕਬੂਤਰਾਂ ਦਾਣਾ ਪਾਣੀ ਪਾ ਕੇ, ਤੇ ਹੁਣ ਆਪਾਂ ਆਵਾਂਗੇ ਨਹਾ ਕੇ। ਨਾਲ ਅੱਡੇ ਤੇ ਜਾ ਕੇ ਥੋੜਾ ਕੰਮ ਆ, ਨਹਾ ਧੋ ਕੇ ਕਬੂਤਰਾਂ ਦਾਣਾ ਪਾਣੀ ਪਾ ਕੇ ਤੇ ਫੇਰ ਆਵਾਂਗੇ ਜੀ। ਭਾਂਡੇ ਲੈ ਚੱਲਦੇ ਆਪਾਂ। ਲੈ ਆਂਦੀ ਜੀ ਬਾਲਟੀ ਭਰ ਕੇ ਕੋਸੇ ਪਾਣੀ, ਨਾ ਹੀ ਠੰਡਾ ਤੇ ਨਾ ਹੀ ਤੱਤਾ। ਬੱਚੇ ਵੇਖੀ ਯਾਰ ਭੁੱਖੇ ਆ, ਉਹ ਥੱਲੇ ਫਿਰਦੇ ਕਿੰਨੇ। ਫਿਰ ਦਾਣੇ ਪਾਓ ਹਨਾ। ਤੇਰਾ ਤੜਕੇ ਦਾ ਟਾਈਮ ਹੀ ਨਹੀਂ ਲੱਗਾ ਗਾ ਆਉਣ ਦਾ, ਹੁੱਡਾ ਵੀ ਨਹੀਂ ਖੋਲਿਆ ਤੜਕੇ ਦਾ ਯਾਰ। ਚਲੋ ਕੋਈ ਨਹੀਂ ਝੋਟਿਓ, ਅੱਜ ਸਾਰਾ ਕੰਮ ਨਿਬੜ ਜਾਣਾ ਆਪਣਾ ਕਣਕ ਦਾ, ਤੇ ਕੱਲ੍ਹ ਨੂੰ ਚੁੰਡਾਂ ਗੋੜ ਕੇ ਤੇ ਜਮਾਂ ਵਿਹਲੇ ਆ, ਤੁਹਾਡੇ ਤੇ ਹੀ ਆ। ਕੋਈ ਨਾ, ਪਾਣੀ ਪਾ ਕੇ ਧੋ ਕੇ। ਲੈ ਵੀ ਮਿੱਤਰਾ, ਪਾਣੀ ਤਾਂ ਵਾਹਵਾ ਪੀ ਗਏ, ਹੁਣ ਕੋਸਾ ਹੀ ਪਾਵਾਂਗੇ ਧੋ ਕੇ। ਪਾਣੀ ਹੁਣ ਲੱਗਦਾ ਪੀਣ ਲੱਗ ਪਏ ਆ, ਪਤਾ ਲੱਗ ਗਿਆ ਇਹਨਾਂ ਨੂੰ ਹਨਾ, ਪਾਣੀ ਇੱਥੋਂ ਹੀ ਪੀਣਾ ਪੈਣਾ। ਹੁਣ ਨਹੀਂ ਤੌੜੇ ਰੱਖਣੇਗੇ। ਬਿੱਲੀ ਵਾਲਾ ਗੱਟਾ। ਲਓ ਜੀ ਮਿੱਤਰੋ, ਇੱਕ ਬੱਚਾ ਮਰ ਗਿਆ ਆਪਣਾ, ਤੇ ਚਲੋ ਕੋਈ ਨਹੀਂ, ਨੱਪ ਦਾਂਗੇ ਇਹ। ਤੇ ਇੱਕ ਜੁੜੀ ਉਹ ਪੱਟ ਦੇਣੀ ਆਪਾਂ ਬਸ, ਕੱਲ੍ਹ ਨੂੰ ਪੱਟਾਂਗੇ ਨਾ, ਰੰਗ ਰੁੰਗ ਲਾ ਦਾਂਗੇ ਯਾਰ। ਕੋਈ ਇੱਥੇ ਬੈਠੀ ਹੋਊਗੀ, ਆ ਬੈਠਾ ਕਬੂਤਰ ਤਾਂ, ਤੇ ਕਬੂਤਰੀ ਆ ਬੈਠੀ। ਇਹ ਦੋ ਜੋੜੀਆਂ ਪਰ ਇਹ ਇੱਕ ਜੋੜੀ ਪੱਟਣੀ ਆਪਾਂ, ਕਬੂਤਰ ਅੱਡ ਕਰ ਦਾਂਗੇ, ਕਬੂਤਰੀ ਅੱਡ ਕਰ ਦਾਂਗੇ। ਘਾਟਾ ਪੈ ਗਿਆ ਇੱਕ ਬੱਚੇ ਦਾ। ਬਸ ਪਾਣੀ ਪਾ ਤਾ ਮਿੱਤਰੋ, ਤੇ ਦਾਣੇ ਪਾਉਣਾ ਰਹਿ ਗਿਆ। ਬਸ ਪਾ ਕੇ ਦਾਣੇ ਤੇ ਨਹਾਉਣੇ ਆ, ਨਹਾ ਕੇ ਚੱਲਦੇ ਆ ਫੇਰ ਖੇਤ ਆਪਾਂ। ਲਓ ਜੀ ਮਿੱਤਰੋ, ਆ ਗਏ ਨਹਾ ਧੋ ਕੇ ਖੇਤ, ਤੇ ਬਸ ਮੈਨੂੰ ਲੱਗਦਾ ਹੋਣਾ ਵੀ ਲਾਸਟ ਗੇੜਾ ਹੀ ਆ ਹਨਾ, ਕੰਮ ਨੇੜੇ ਹੀ ਆ। ਤੇ ਖਾਣ ਨੂੰ ਵੀ ਲੈ ਆਂਦਾ ਆਪਾਂ ਅੱਡੇ ਤੋਂ। ਆਹ ਵਧ ਗਿਆ ਕਣਕ ਦਾ ਕੱਟਾ ਆਪਣਾ। ਵੇਖਾਂ, ਮੈਨੂੰ ਲੱਗਦਾ ਹਾਂ ਸੱਚ, ਉਹ ਲਾਸਟ ਗੇੜਾ ਹੋਊਗਾ ਉੱਧਰਲਾ, ਤੇ ਇੱਧਰ ਰਹਿੰਦੇ ਨਾਲ ਨਾਲ ਆ, ਸਾਰਾ ਨਾਲ ਨਾਲ ਪਿਆ ਆ ਵੀ। ਆਹ ਘਰ 'ਚ ਆ ਜੇ ਭਾਈ। ਬਾਕੀ ਤਾਂ ਤਕਰੀਬਨ ਬੀਜੀ ਗਈ ਆ। ਹੁਣ ਉਧਰ ਮੱਥੇ ਗੇੜੇ ਲਾਉਣ ਗਏ ਆ, ਆਏਂ ਤੇ ਆਏਂ। ਕਣਕ ਆਪਾਂ ਬੀਜੀ ਆਏਂ ਤੇ ਆਏਂ, ਤੇ ਮੱਥੇ ਗੇੜੇ ਲਾਉਣ ਗਏ ਆਏਂ ਤੇ ਆਏਂ। ਆਹ ਚੱਲ ਜੀ। ਹੋਰ 10 ਕਿਉਂ 20 ਕੁ ਮਿੰਟਾਂ ਦਾ ਕੰਮ ਆ। 10 ਕੁ ਮਿੰਟ ਉਧਰ ਲੱਗ ਜਾਣਗੇ, 10 ਕੁ ਮਿੰਟ ਇੱਧਰ ਲੱਗ ਜਾਣਗੇ।
ਤੇ ਫੇਰ ਚੱਲਾਂਗੇ ਘਰੇ। ਬਾ ਹੁਣ ਵਿਹਲੇ ਆ ਜੀ। ਕੱਲ ਨੂੰ ਆਪਾਂ ਚੁੰਡਾ ਚੰਡਾ ਗੋੜ ਦੇਣੀਆਂ ਸਾਰੀਆਂ, ਆਹ ਵਾਲੀਆਂ ਚੁੰਡਾਂ ਗੋੜ ਕੇ ਵੱਟਾਂ ਹਜੇ ਪਾਵਾਂਗੇ ਆਪਾਂ ਦੋਵਾਂ ਦਿਨਾਂ ਨੂੰ। ਤੇ ਕੱਲ ਨੂੰ ਆਪਾਂ ਸਾਰਾ ਦਿਨ ਵਿਹਲੇ, ਕੱਲ ਨੂੰ ਛੱਡਾਂਗੇ ਬੱਚੇ। ਤੇ ਬਣੇ ਰਹੋ ਇਹ ਵਲੌਗ ਨਾਲ ਕੱਲ ਨੂੰ ਵੀ ਨਾ। ਰੋਜ਼ ਰੋਜ਼ ਵੇਖਿਆ ਕਰੋ ਮਿੱਤਰੋ, ਫੇਰ ਹੀ ਇੰਟਰਸਟ ਬਣਦਾ ਨਾ। ਜੇ ਆਪਾਂ ਇੱਕ ਦਿਨ ਵੇਖ ਲਿਆ, ਦੋ ਦਿਨ ਨਾ ਵੇਖਿਆ, ਉਹ ਗੱਲ ਦੇ ਸਵਾਦ ਜਿਹਾ ਨਹੀਂ ਆਉਂਦਾ ਗਾ। ਰੋਜ਼ ਦੀ ਰੋਜ਼ ਵੇਖਿਆ ਕਰੋ ਨਾ ਤੇ ਇੰਟਰਸਟ ਜਿਹਾ ਬਣ ਜਾਂਦਾ। ਹੁਣ ਆਪਾਂ ਸਰਾਈ ਵਲੌਗ ਬਣਾਇਆ ਕਰਾਂਗੇ ਪੂਰੀ ਯਾਰ। ਅੱਗੇ ਤਾਂ ਊਈਂ ਜੇ ਬਣਾ ਦਿੰਦੇ ਸੀਗੇ, ਹੁਣ ਆਪਾਂ ਰੀਝ ਨਾਲ ਬਣਾਇਆ ਕਰਾਂਗੇ। ਲਓ ਜੀ ਮਿੱਤਰੋ, ਫਾਈਨਲੀ ਕਣਕ ਬੀਜਤੀ ਆਪਾਂ ਤੇ ਚੱਲੇ ਘਰੇ ਹੁਣ। ਓਕੇ ਹੋ ਗਈਆਂ ਜੀ ਰਿਪੋਰਟਾਂ ਜਮਾਂ। ਵਿਹਲੇ ਹੋ ਗਏ ਜੀ ਹੁਣ ਆਪਾਂ ਜਮਾਂ ਕਣਕ ਕੁਣਕ ਬੀਜ ਕੇ ਤੇ ਚੱਲਦੇ ਆਂ ਘਰੇ। ਆ ਗਏ ਜੀ ਮਿੱਤਰੋ ਕੋਠੇ ਤੇ ਆਪਾਂ ਤੇ ਬਾ ਵਲੌਗ the and ਹੀ ਕਰਨਾ। ਐਂਡ ਕਰਕੇ ਤੇ ਅੱਧਾ ਘੰਟਾ ਚਲਾਵਾਂਗੇ ਇੰਸਟਾਗ੍ਰਾਮ ਤੇ ਅੱਧਾ ਘੰਟਾ ਚਲਾਵਾਂਗੇ ਸਨੈਪਚੈਟ ਤੇ ਫਿਰ ਸੌਵਾਂਗੇ। ਤੇ ਬਾਕੀ ਅੱਜ ਵੇਖਾਂਗੇ, ਜੇ ਅੱਜ ਬਿੱਲੀ ਆਈ ਤੇ ਇੱਥੇ ਪਿਆ ਨਿਗਾਹ ਰੱਖਾਂਗੇ, ਜੇ ਬਿੱਲੀ ਆਈ ਤੇ ਕੱਲ੍ਹ ਨੂੰ ਫੇਰ ਲਾਵਾਂਗੇ ਜਾਲ। ਜੇ ਕਿਤੇ ਅੱਜ ਆ ਗਈ ਨਾ, ਕੱਲ੍ਹ ਨੂੰ ਫੇਰ ਨਹੀਂ ਭੱਜਣ ਦਿੰਦੇ ਆਪਾਂ, ਕਿ ਅੱਜ ਆ ਜਾਵੇ। ਤੇ ਚਲੋ ਮਿੱਤਰੋ, ਕਰ ਦੇ ਵਲੌਗ the and. ਤੇ ਕੱਲ੍ਹ ਨੂੰ ਆਪਾਂ ਕਬੂਤਰਾਂ ਦੇ ਆ, ਬਸ ਚੁੰਡਾ ਚੰਡਾ ਗੋਡਣਾ ਰਹਿ ਗਿਆ, ਉਹ ਕੱਲ੍ਹ ਨੂੰ ਗੋਡ ਕੇ ਕਬੂਤਰਾਂ ਦੇ ਹੁਣ ਆਪਾਂ। ਧੰਨਵਾਦ ਸਾਰੇ ਵੀਰਾਂ ਵਲੌਗ ਵੇਖਣ ਲਈ, ਪਰ ਰੋਜ਼ ਰੋਜ਼ ਵੇਖਿਆ ਕਰੋ ਮਿੱਤਰੋ, ਫੇਰ ਇੰਟਰਸਟ ਬਣਦਾ। ਬਾਕੀ ਲਵ you, support ਕਰਦੇ ਰਹੋ।